ਹਾਂਜੀ, ਹੁਣ ਚੱਲੇ ਹਾਂ ਅਸੀਂ ਲੋਕਲ ਗੁਰਦੁਆਰਾ ਸਾਹਿਬ, ਜਿੱਥੇ ਹਜੂਰ ਸਾਹਿਬ ਦੇ ਲੋਕਲ ਗੁਰਦੁਆਰਾ ਸਾਹਿਬ ਨੇ, ਉਹਨਾਂ ਵਿੱਚ ਘੁੰਮਣ ਵਾਸਤੇ। ਤੇ ਡਰਾਈਵਰ ਸਾਹਿਬ ਨੇ ਦੱਸਿਆ ਸਾਨੂੰ ਵੀ ਇੱਥੇ ਟੋਟਲ ਵੀ ਗਿਆਰਾਂ ਗੁਰਦੁਆਰਾ ਸਾਹਿਬ ਨੇ, ਜਿੱਥੇ ਅਸੀਂ ਜਾਵਾਂਗੇ, ਹੁਣ ਮੱਥਾ ਟੇਕ ਕੇ ਆਵਾਂਗੇ। ਬਾਕੀ ਤੁਹਾਨੂੰ ਵੀ ਕਰਾਵਾਂਗੇ ਨਾਲ ਤੋਂ ਨਾਲ ਦਰਸ਼ਨ, ਤੁਸੀਂ ਵੀਡੀਓ ਨੂੰ ਦੇਖਦੇ ਰਹੋ ਤੇ ਚੈਨਲ ਦੇ ਨਾਲ ਬਣੇ ਰਹੋ।
ਨਹੀਂ, ਠੀਕ ਆ ਰਿਹਾ।
ਅੱਜ ਬਾਰਿਸ਼ ਹੋ ਰਹੀ ਹੈ ਜੀ, ਬਹੁਤ ਵਧੀਆ ਮੌਸਮ ਹੋ ਗਿਆ। ਸਾਡਾ ਦੋ ਸੌ ਰੁਪਏ ਦਾ ਡਰਾਈਵਰ ਵਾਲਾ ਬਚ ਗਿਆ, ਇਹ ਕਹਿੰਦਾ ਮੈਂ ਏਸੀ ਲਾ ਕੇ ਜਾਊਂਗਾ, ਦੋ ਸੌ ਲਊਂਗਾ। ਚਲ ਇਹ ਵੀ ਸਾਡਾ ਬਚਾਅ ਹੋ ਗਿਆ।
ਹਵਾ ਨਹੀਂ ਆ ਰਹੀ ਪੁੱਤ ਇੰਨਾ ਵੀ
ਜਦੋਂ ਦੇ ਆਏ ਪਹਿਲਾਂ ਐਂ ਲੱਗ ਰਿਹਾ ਸੀ ਜਦੋਂ ਪੰਜਾਬ ਤੋਂ ਆਏ ਸੀ ਉੱਧਰ ਵੀ ਗਰਮੀ ਬਹੁਤ ਜ਼ਿਆਦਾ ਹੋ ਗਈ। ਅਸੀਂ ਇਸੇ ਚੱਕਰ 'ਚ ਏਸੀ ਕਮਰਾ ਵੀ ਲਿਆ, ਪਰ ਬਾਬੇ ਨਾਨਕ ਦੀ ਇਹੀ ਵਧੀਆ ਕਿਰਪਾ ਹੋਈ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਮੌਸਮ ਹੀ ਠੰਡਾ ਕਰਤਾ।
ਪਰ ਬਾਬਾ ਜੀ ਦੀ ਕਿਰਪਾ ਹੋਊ।
ਹੁਣ ਸੰਗਤਾਂ ਨੂੰ ਐਂ ਘੁੰਮਣ 'ਚ ਕੋਈ ਦਿੱਕਤ ਨਹੀਂ ਆਉਂਦੀ। ਹੁਣ ਲੱਗਿਆ ਡੀਜ਼ਲ ਪਵਾਉਣ ਗੱਡੀ ਦਾ।
ਉਹ ਕੱਟ ਨਹੀਂ ਕਰਨੀ ਵਾ।
ਵਾਹਿਗੁਰੂ। ਹਾਂਜੀ, ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਸੰਗਤ ਸਾਹਿਬ ਜੀ। ਇਹ ਪਹਿਲਾ ਗੁਰਦੁਆਰਾ ਸਾਹਿਬ, ਵੈਸੇ ਟੋਟਲ ਗਿਆਰਾਂ ਗੁਰਦੁਆਰਾ ਸਾਹਿਬ ਨੇ ਤੇ ਸੰਗਤ ਸਾਹਿਬ ਗੁਰਦੁਆਰਾ ਸਾਹਿਬ 'ਚ ਅਸੀਂ ਆ ਗਏ। ਆ ਰਹੇ ਸਾਡੇ ਨਾਲ ਦੀਆਂ ਸੰਗਤਾਂ। ਉਤਾਰ ਦਿਆ ਜੀ। ਹਲਕੀ ਹਲਕੀ ਬਾਰਿਸ਼ ਵੀ ਹੋ ਰਹੀ ਹੈ। ਚਲੋ ਇੱਕ ਤਾਂ ਹੈ ਵੀ ਗਰਮੀ ਤੋਂ ਤਾਂ ਬਹੁਤ ਰਾਹਤ ਮਿਲ ਗਈ, ਜੇਕਰ ਗਰਮੀ ਹੁੰਦੀ ਤਾਂ ਬਹੁਤ ਜ਼ਿਆਦਾ ਦਿੱਕਤ ਆਉਣੀ ਸੀ। ਔਰ ਜ਼ਿਆਦਾ ਸ਼ਹਿਲ ਨੂਰੀ ਹੈ ਤਾਂ ਸ਼ਹਿਲ ਪਿੱਛੇ ਹੈ। ਥੋੜ੍ਹਾ ਬੱਦਲਵਾਈ ਹੋ ਕਾਰਨ ਵਿਜ਼ੀਬਿਲਟੀ ਵੀ ਥੋੜ੍ਹੀ ਘੱਟ ਹੈ ਕੈਮਰੇ ਤੇ, ਥੋੜ੍ਹਾ ਐਡਜਸਟ ਕਰਿਓ ਜੀ। ਵਾਹਿਗੁਰੂ।
ਇਸ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਸੰਨ ਸਤਾਰਾਂ ਸੌ ਅੱਠ ਵਿੱਚ ਆਪਣੇ ਡੇਰੇ ਲਗਾਏ। ਨਾਲ ਆਈਆਂ ਸੰਗਤਾਂ ਨੇ ਦਸ਼ਮੇਸ਼ ਪਿਤਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਹੇ ਦਸ਼ਮੇਸ਼ ਪਿਤਾ ਜੀ, ਹੁਣ ਸਾਡਾ ਸਾਰਾ ਪਰਿਵਾਰ ਪਿੱਛੇ ਪੰਜਾਬ ਇਲਾਕੇ ਰਹਿ ਗਿਆ ਹੈ, ਅਸੀਂ ਇਸ ਦੱਖਣ ਦੇਸ਼ ਤੋਂ ਮੁੜ ਆਪਣੇ ਦੇਸ਼ ਪੰਜਾਬ ਜਾਣਾ, ਸਾਨੂੰ ਜਾਣ ਵਾਸਤੇ ਮਾਇਆ ਦੀ ਲੋੜ ਹੈ, ਸਾਨੂੰ ਤਨਖਾਹਾਂ ਦੀ ਦਾਤ ਬਖਸ਼ਿਸ਼ ਕਰੋ ਜੀ। ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਅਤੇ ਧਰਮ ਸਿੰਘ ਜੀ ਦੋਵਾਂ ਪਿਆਰਿਆਂ ਨੂੰ ਹੁਕਮ ਕੀਤਾ, ਜਾਓ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਿੱਥੇ ਅੱਜ ਗੁਰਦੁਆਰਾ ਮਾਲ ਟਿੱਬੀ ਸਾਹਿਬ ਜੀ ਹਨ, ਸਾਡੇ ਪਹਿਲੇ ਜਾਮੇ ਦਾ ਗੁਪਤ ਖਜ਼ਾਨਾ ਦਬਿਆ ਹੋਇਆ ਹੈ, ਉਹ ਖਜ਼ਾਨਾ ਕੱਢ ਕੇ ਲਿਆਓ। ਭਾਈ ਦਇਆ ਸਿੰਘ ਧਰਮ ਸਿੰਘ ਜੀ ਨੇ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਾਣਾ ਕੀਤਾ। ਜ਼ਮੀਨ ਪੁੱਟ ਕੇ ਸੋਨੇ ਦੀਆਂ ਮੋਹਰਾਂ ਕੱਢ ਕੇ ਬੈਲ ਗੱਡੀਆਂ, ਘੋੜਿਆਂ, ਖੱਚਰਾਂ ਤੇ ਲੱਦ ਕੇ ਲਿਆਂਦੀਆਂ ਨੇ। ਇਸੇ ਸਥਾਨ ਤੇ ਲਿਆ ਕੇ ਸਤਿਗੁਰਾਂ ਜੀ ਦੇ ਹਜ਼ੂਰੀ ਟੇਕ ਲਗਾਇਆ ਖਜ਼ਾਨੇ ਦਾ। ਗੁਰੂ ਦਸ਼ਮੇਸ਼ ਪਿਤਾ ਜੀ ਨੇ ਸੋਨੇ ਦੀ ਬੱਸ ਜਾ ਕੇ ਸਾਰੀਆਂ ਸਿੱਖ ਫੌਜਾਂ ਨੂੰ ਢਾਲਾਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਤਨਖਾਹ ਰੂਪੀ ਤਕਸੀਮ ਕੀਤੀਆਂ। ਜਿਹੜਾ ਉਸ ਨੂੰ ਇੱਕ ਢਾਲ ਭਰ ਕੇ ਦਿੱਤੀ ਤੇ ਜਿਹੜਾ ਘੋੜਸਵਾਰ ਘੋੜੇ ਦੇ ਨਾਲ ਸੀ ਉਸ ਨੂੰ ਦੋ ਦੋ ਢਾਲਾਂ ਭਰ ਕੇ ਦਿੱਤੀਆਂ। ਜਿਸ ਤਰ੍ਹਾਂ ਖਾਲਸਾਈ ਫੌਜਾਂ ਨੂੰ ਤਕਸੀਮ ਕੀਤੀਆਂ, ਉਸੇ ਤਰ੍ਹਾਂ ਬਾਦਸ਼ਾਹ ਰਾਜੇ ਦੀਆਂ ਮੁਗਲ ਫੌਜਾਂ ਨੂੰ ਵੀ ਤਕਸੀਮ ਕੀਤੀਆਂ। ਖਜ਼ਾਨਾ ਬਚ ਗਿਆ, ਉਹ ਮੁੜ ਕੇ ਉਸੇ ਸਥਾਨ ਤੇ ਲਿਆ ਕੇ ਦੱਬ ਦਿੱਤਾ ਜਿੱਥੇ ਅੱਜ ਗੁਰਦੁਆਰਾ ਮਾਲ ਟਿੱਬੀ ਸਾਹਿਬ। ਜਿਸ ਢਾਲ ਨਾਲ ਦਸ਼ਮੇਸ਼ ਪਿਤਾ ਜੀ ਨੇ ਤਨਖਾਹਾਂ ਤਕਸੀਮ ਕੀਤੀਆਂ, ਉਹ ਢਾਲ ਅਜੇ ਵੀ ਆਪ ਜੀ ਦੇ ਅੱਗੇ ਸ਼ੀਸ਼ੇ ਵਿੱਚ ਲੱਗੀ ਹੈ ਜੀ। ਆਪ ਸਾਰੇ ਉਸ ਪਵਿੱਤਰ ਪਾਵਨ ਇਤਿਹਾਸਕ ਢਾਲ ਦੇ ਦਰਸ਼ਨ ਕਰ ਸਕਦੇ ਹੋ। ਇਸੇ ਸਥਾਨ ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਨਾਲ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਆਪਣੇ ਡੇਰੇ ਲਗਾਏ। ਇਸ ਕਰਕੇ ਇਸ ਇਤਿਹਾਸਕ ਸਥਾਨ ਦਾ ਨਾਮ ਗੁਰਦੁਆਰਾ ਸੰਗਤ ਸਾਹਿਬ ਜੀ ਹੁਆ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਜਿਨ੍ਹਾਂ ਗੁਰਸਿੱਖ ਸੱਜਣਾਂ ਨੇ ਦਸਵੰਧ ਵਿੱਚੋਂ ਤਿਲਕ ਹਿੱਸੇ ਸੇਵਾ ਚ ਪਾਣੇ ਹੋਵੇ, ਬੈਠੇ ਲਿਖਾਰੀ ਸਿੰਘ ਪਾਸ ਸੇਵਾ ਜਮ੍ਹਾਂ ਕਰਾ ਕੇ ਰਸੀਦ ਪ੍ਰਾਪਤ ਕਰਕੇ ਆਪਣੀ ਯਾਤਰਾ ਸਫਲੀ ਕਰੋ। ਗੁਰੂ ਘਰ ਦੀਆਂ ਖੁਸ਼ੀਆਂ ਅਸ਼ੀਸ਼ਾਂ ਪ੍ਰਾਪਤ ਕਰੋਗੀ। ਸਾਰੇ ਗੱਜ ਕੇ ਗੁਰੂ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਢਾਲ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀਆਂ ਫੌਜਾਂ ਨੂੰ ਸੋਨੇ ਦੀਆਂ ਮੋਹਰਾਂ ਭਰ ਭਰ ਕੇ ਵੰਡੀਆਂ ਸਨ। ਆਹ ਤੁਸੀਂ ਦੇਖ ਸਕਦੇ ਹੋ ਜੀ, ਉਸ ਟਾਈਪ ਦੀ ਢਾਲ ਹੈ। ਇਹ ਗੁਰਦੁਆਰਾ ਸੰਗਤ ਸਾਹਿਬ ਹੈ ਜੀ। ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਦੱਖਣ ਵੱਲ ਪੰਜਾਬ ਤੋਂ, ਤਾਂ ਕਿ ਸਿੱਖ ਸੰਗਤਾਂ ਜਿਹੜੇ ਸਿੱਖ ਫੌਜ ਉਹਨਾਂ ਨੇ ਆਪਣੀਆਂ ਤਨਖਾਹਾਂ ਮੰਗੀਆਂ, ਸਾਡੇ ਪਰਿਵਾਰ ਪੰਜਾਬ ਵਿੱਚ ਨੇ, ਉਹਨਾਂ ਨੂੰ ਥੋੜ੍ਹੇ ਪੈਸੇ ਦੀ ਦਿੱਕਤ ਆ ਰਹੀ ਹੈ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਇਸ ਜਗ੍ਹਾ 'ਤੇ ਸੋਨੇ ਦੀਆਂ ਢਾਲਾਂ ਭਰ ਭਰ ਕੇ ਆਪਣੇ ਸਿੱਖ ਫੌਜਾਂ ਨੂੰ ਵੰਡੀਆਂ ਸੀ। ਜੋ ਢਾਲ ਤੁਸੀਂ ਉਹ ਜਿਹੜੀ ਸਾਹਮਣੇ ਪਈ ਆ ਆਹ, ਉਹ ਦੇਖ ਸਕਦੇ ਹੋ, ਉਸ ਟਾਈਮ ਦੀ ਢਾਲ ਹੈ ਜੀ।
ਕੋਈ ਨਹੀਂ, ਫੜ ਲਾਂਗੇ।
ਆ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲੱਗੀ ਉਸ ਟਾਈਮ ਦੀ, ਜਦੋਂ ਸੋਨੇ ਦੀਆਂ ਢਾਲਾਂ ਭਰ ਕੇ ਉਹਨਾਂ ਨੇ ਵੰਡਿਆ ਸੀ ਆਪਣੇ ਸਿੱਖ ਫੌਜਾਂ ਨੂੰ। ਓ ਮਾਈ ਗॉड। ਹਾਂਜੀ, ਗੁਰਦੁਆਰਾ ਸੰਗਤ ਸਾਹਿਬ 'ਚ ਅਸੀਂ ਮੱਥਾ ਟੇਕ ਕੇ ਆ ਗਏ। ਹੁਣ ਚੱਲੇ ਹਾਂ ਨਵੇਂ ਤੇ ਹੋਰ ਗੁਰੂ ਘਰ ਜਾਵਾਂਗੇ। ਟੋਟਲ ਗਿਆਰਾਂ ਗੁਰਦੁਆਰਾ ਸਾਹਿਬ ਆ, ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਵੀਡੀਓ ਨਾਲ ਬਣੇ ਰਹੋ ਤੁਸੀਂ। ਸਾਰੇ ਲਾ ਦਿਓ ਇੱਕ।
ਬੋਲੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰਦੁਆਰਾ ਸੰਗਤ ਸਾਹਿਬ ਤੋਂ ਮੱਥਾ ਟੇਕ ਕੇ ਆ ਗਏ ਜੀ। ਹੁਣ ਚੱਲੇ ਹਾਂ ਗਾਂਹ। ਗਾਂਹ ਕਿਹੜੇ ਜਾਵਾਂਗੇ ਜੀ ਗੁਰਦੁਆਰਾ ਸਾਹਿਬ? ਹਾਂਜੀ, ਹੁਣ ਸ਼ਿਕਾਰ ਘਾਟ ਜਾਵਾਂਗੇ ਜੀ।
ਸ਼ਿਕਾਰ ਘਾਟ।
ਸ਼ਿਕਾਰ ਘਾਟ ਦੀ ਵੀ ਹਿਸਟਰੀ ਦੱਸਾਂਗੇ ਜਾ ਕੇ ਉੱਥੇ ਤੇ ਕੀ ਹਿਸਟਰੀ ਸੀਗੀ ਸ਼ਿਕਾਰ ਘਾਟ ਦੀ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ
ਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਾਂਜੀ, ਹੁਣ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸ਼ਿਕਾਰ ਘਾਟ। ਇਹਦੀ ਵੀ ਹਿਸਟਰੀ ਦੱਸਦੇ ਹਾਂ, ਅੰਦਰ ਬਾਬਾ ਜੀ ਇਤਿਹਾਸ ਸੁਣਾਉਣਗੇ ਤੇ ਦਿਖਾਵਾਂਗੇ ਤੁਹਾਨੂੰ। ਆ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ।
ਇਹ ਤਾਂ ਆਪਸ ਤੇ ਪਾਣਾ, ਇਹ ਤਾਂ ਕਰਦੇ।
ਆਹ ਕੁੜੀ ਤਾਂ ਜੇਬ ਦੇ ਪੈਸੇ ਨਾ ਭਰ ਦੇ।
ਨਾਮ ਸ਼੍ਰੀ ਵਾਹਿਗੁਰੂ।
ਤੈਨੂੰ ਪੈਸੇ ਲੈ ਲੈ। ਜਿਹੜਾ ਇਹ ਗੁਰਦੁਆਰਾ ਸਾਹਿਬ ਹੈਗਾ ਨਾ।
ਹਾਂਜੀ, ਇਹ ਗੁਰਦੁਆਰਾ ਗੁਰਦੁਆਰਾ ਸ਼੍ਰੀ ਸ਼ਿਕਾਰ ਘਾਟ ਸਾਹਿਬ ਦਾ ਇਤਿਹਾਸ ਹੈ। ਜਦੋਂ ਕੋਈ ਗੁਰੂ ਨਾਨਕ ਦੇਵ ਜੀ ਇੱਕ ਸਿਆਲਕੋਟ ਦੇ ਥੋੜ੍ਹਾ ਅਮੀਰ ਬੰਦਾ ਸੀ, ਉਹਦਾ ਨਾਂ ਸੀ ਮੁੱਲਾ ਖੱਤਰੀ, ਉਹਨੂੰ ਘਰ ਮਿਲਣ ਵਾਸਤੇ ਗਏ ਤਾਂ ਅੱਗਿਓਂ ਉਹਨਾਂ ਦੇ ਘਰੋਂ ਜਵਾਬ ਮਿਲਿਆ ਕਿ ਮੁੱਲਾ ਖੱਤਰੀ ਜੀ ਘਰ ਨਹੀਂ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਦੁਬਾਰਾ ਫਿਰ ਆਵਾਜ਼ ਦਿੱਤੀ ਭਾਈ ਬਾਲੇ ਮਰਦਾਨੇ ਨੂੰ ਕਿ ਇੱਕ ਵਾਰ ਦੁਬਾਰਾ ਫਿਰ ਬੁਲਾਓ ਇਸ ਨੂੰ। ਤਾਂ ਅੱਗੋਂ ਫਿਰ ਜਵਾਬ ਮਿਲਿਆ ਕਿ ਉਹ ਘਰ ਨਹੀਂ ਹੈ। ਤਾਂ ਫਿਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਚਲੋ ਨਹੀਂ ਹੈ ਤਾਂ ਫਿਰ ਨਹੀਂ ਹੈ, ਤੇ ਉਸ ਜਿਸ ਥਾਂ 'ਤੇ ਮੁੱਲਾ ਖੱਤਰੀ ਛੁਪ ਕੇ ਬੈਠਾ ਸੀਗਾ ਉਸਨੂੰ ਉੱਥੇ ਹੀ ਸੱਪ ਲੜ ਕੇ ਮਰ ਗਿਆ ਉਹ। ਤਾਂ ਬਾਅਦ ਵਿੱਚ ਇਹੀ ਉਹ ਸੱਪ ਲੜ ਕੇ ਮਰ ਗਿਆ ਅਤੇ ਚੁਰਾਸੀ ਦੀ ਜੂਨੀ ਵਿੱਚ ਪੈ ਗਿਆ। ਤਾਂ ਜਦੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਇਸ ਦੱਖਣ ਦੇਸ਼ ਦੇ ਵਿੱਚ ਆਏ ਤਾਂ ਉਹਨਾਂ ਨੇ ਦੇਖਿਆ ਕਿ ਮੁੱਲਾ ਖੱਤਰੀ ਚੁਰਾਸੀ ਦੇ ਚੱਕਰ ਵਿੱਚ ਪਿਆ ਹੋਇਆ, ਤਾਂ ਉਹਨਾਂ ਨੇ ਖਰਗੋਸ਼ ਦਾ ਸ਼ਿਕਾਰ ਕਰਕੇ ਮੁੱਲੇ ਖੱਤਰੀ ਦੀ ਆਤਮਾ ਨੂੰ ਮੁਕਤ ਕਰ ਦਿੱਤਾ ਚੁਰਾਸੀ ਦੇ ਚੱਕਰ 'ਚੋਂ। ਇਹ ਤੇ ਇਸ ਦਾ ਇਤਿਹਾਸ ਹੈ। ਬਾਕੀ ਮੈਂ ਇਸ ਦਾ ਜੋ ਮੈंने ਹਿਸਟਰੀ ਪੜ੍ਹੀ ਹੈ, ਉਹਦਾ ਸਕਰੀਨਸ਼ਾਟ ਤੁਸੀਂ ਲੈ ਕੇ ਜਾਂ ਵੀਡੀਓ ਨੂੰ ਪੌਜ਼ ਕਰਕੇ ਦੇਖ ਸਕਦੇ ਹੋ, ਉਹ ਵੀ ਮੈਂ ਉੱਥੇ ਵੀਡੀਓ ਦੇ ਵਿੱਚ ਪਾਇਆ।
ਕਿੱਥੋਂ ਸੀਗਾ?
ਇਹ ਬਣਾਇਆ ਜੀ ਸਰੋਵਰ ਗੁਰਦੁਆਰਾ ਸ਼ਿਕਾਰ ਘਾਟ ਦੇ ਵਿੱਚ। ਇੱਧਰ ਲੰਗੂਰ ਭੱਜੇ ਫਿਰਦੇ ਆ, ਜਵਾਕ ਇਹਨਾਂ ਨੂੰ ਡਰੀ ਜਾਂਦੇ, ਕੋ ਫਿਰਦਾ ਉਹ ਆ ਗਿਆ ਭੱਜਿਆ, ਉਹ ਇਹਨਾਂ ਤੋਂ ਡਰ ਰਿਹਾ, ਇਹ ਉਹਨਾਂ ਤੋਂ ਡਰ ਰਿਹਾ।